ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਢੋਲਣ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰਾਜ ਤੇ ਵੀਰ ਗੁਰਭੇਜ ਸਿੰਘ ਦੇ ਕੋਲ ਆਏ ਹਾਂ ਦੋਸਤੋ। ਇੱਕ ਪਹਿਲਾਂ ਅਪਡੇਟ ਪਾਈ ਸੀ ਆਪਾਂ ਇਸ ਘਰ ਤੋਂ, ਪਸ਼ੂ ਤੁਹਾਨੂੰ ਦਿਖਾਏ ਸੀ ਦੋਸਤੋ ਉਸ ਦਿਨ ਵੀ ਆਪਾਂ ਚਾਰ ਨਗ, ਤੇ ਅੱਜ ਵੀ ਚਾਰ ਕੁ ਪਸ਼ੂ ਤੁਹਾਨੂੰ ਦਿਖਾਉਣੇ ਆ। ਚਾਰੇ ਮੱਝਾਂ ਝੋਟੀਆਂ ਦੋਸਤੋ, ਤਿੰਨ ਪਸ਼ੂ ਬਿਲਕੁਲ ਸੱਜਰ ਤਾਜੇ ਸੋਏ, ਇੱਕ ਗੱਭਣ ਮੱਝ ਦਿਖਾਵਾਂਗੇ। ਢੋਲਣ ਪਿੰਡ ਦੋਸਤੋ ਵਿਜ਼ਿਟ ਕਰਨੀ ਵੀਰ ਕਿਸੇ ਨੇ ਤੇ ਅਮਰਕੋਟ ਅੱਡੇ ਤੋਂ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅਮਰਕੋਟ ਤੋਂ ਪਿੰਡ ਮਹਿਮੂਦਪੁਰ, ਲਾਖਣਾ ਤੇ ਰਾਜੋਕੇ ਨੂੰ ਜਿਹੜੀ ਸੜਕ ਜਾਂਦੀ ਆ, ਲਾਖਣੇ ਪਿੰਡ ਤੋਂ ਦੋਸਤੋ ਤੁਸੀਂ ਵਿਜ਼ਿਟ ਪਿੰਡ ਢੋਲਣ ਠੱਠੀ ਕਰ ਸਕਦੇ ਜੇ। ਕਾਲੀਆ ਸਕੱਤਰਾ ਪਿੰਡ ਦੋਸਤੋ ਬਿਲਕੁਲ ਨਾਲ ਲੱਗਦਾ, ਦੂਲ ਕੋਨਾ ਇਹ ਪਿੰਡ ਥੋੜੀ ਦੂਰੀ ਤੇ ਆ, ਕਲੰਜਰ ਇਹ ਵੀ ਪਿੰਡ ਥੋੜੀ ਦੂਰੀ ਤੇ ਆ। ਅੱਜ ਤਰੀਕ ਦੋਸਤੋ 20 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਐਨੀਮਲ ਚਾਰ ਦਿਖਾਉਣੇ ਆ ਤੁਹਾਨੂੰ। ਬਾਕੀ ਹਰ ਵਾਰ ਆਪਣੀ ਸਾਰੇ ਭੈਣ ਭਰਾਵਾਂ ਸੱਜਣਾਂ ਨੂੰ ਅਪੀਲ ਹੁੰਦੀ ਆ, ਰਿਕਵੈਸਟ ਹੁੰਦੀ ਆ ਵੀ ਜੇਕਰ ਗੱਭਣ ਪਸ਼ੂ ਲੈ ਕੇ ਜਾਂਦਾ ਕੋਈ ਵੀਰ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਤੇ ਸੋਇਆ ਸਵਾਇਆ ਨਗ ਬੇਸ਼ੱਕ 2 ਟਾਈਮ ਚੋਲੋ, 4 ਟਾਈਮ ਚੋਲੋ, 3 ਟਾਈਮ ਚੋਲੋ, ਉਹ ਤੁਸੀਂ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਦੋਸਤੋ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਵੈਸੇ ਵੀਰ ਜਗਰਾਜ ਤੇ ਗੁਰਭੇਜ ਬਾਈ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ, ਕੋਈ 15-14 ਸਾਲ ਦਾ ਜਿਹੜਾ ਦੋਸਤੋ ਵਪਾਰ ਆ ਵੀਰ ਹੋਣਾ ਦਾ। ਤੇ ਵੈਸੇ ਵੀਡੀਓ ਬੇਸ਼ੱਕ ਘੱਟ ਪਾਉਂਦੇ ਰਹੇ ਆ, ਠੀਕ ਆ ਜੀ। ਵੈਸੇ ਸੈਕੰਡ ਵੀਡੀਓ, ਦੂਜੀ ਵੀਡੀਓ ਆਪਾਂ ਅੱਜ ਇਸ ਘਰੋਂ ਸ਼ੂਟ ਕਰਦੇ ਪਏ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜਗਰਾਜ ਤੇ ਬਾਈ ਗੁਰਭੇਜ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਵੀਰ ਜਗਰਾਜ ਠੀਕ ਠਾਕ?
ਚੜ੍ਹਦੀਆਂ ਕਲਾ ਰਾਜ ਵੀਰੇ, ਹੋਰ ਸੁਣਾਓ ਤੁਸੀਂ ਠੀਕ ਠਾਕ ਜੋ?
ਠੀਕ ਠਾਕ ਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ, ਠੀਕ ਠਾਕ।
ਵਧੀਆ ਜੀ।
ਅੱਛਾ ਵੀਰ ਜਗਰਾਜ, ਐਨੀਮਲ ਉਦਾਂ ਵੀ ਵੈਸੇ ਸੇਲ ਹੋ ਗਏ ਸੀ, ਉਸ ਐਨੀਮਲ ਦੇ ਨਾਲ ਮੈਨੂੰ ਲੱਗਦਾ ਹੋਰ ਕਾਫੀ ਪਸ਼ੂ ਫਿਰ ਵਿਕ।
ਹਾਂਜੀ ਵੀਰ ਜੀ, ਤੁਸੀਂ ਥੋੜੀ ਆਪਣਾ ਲੇਟ ਹੋ ਗਏ ਥੋੜੀ ਵੀਡੀਓ ਪਾਉਣ ਤੋਂ, ਤੇ ਬਾਪੂ ਦੇ ਕਾਰਨ ਤੁਸੀਂ ਥੋੜਾ ਜਿਹਾ ਨਹੀਂ ਆ ਪਾਏ, ਤੇ ਉਸ ਤਰ੍ਹਾਂ ਡੰਗਰ ਸੇਲ ਉਸ ਤਰ੍ਹਾਂ ਹੀ ਹੋ ਜਾਂਦੇ ਵੀਰ ਭਰਾਵਾਂ ਦੇ ਨਾਲ ਮੰਨ ਲਾ।
ਹਾਂ ਹਾਂ ਹਾਂ, ਆ ਨਹੀਂ ਸਕੇ ਬਿਲਕੁਲ। ਠੀਕ ਹੈ, ਠੀਕ ਹੈ, ਠੀਕ। ਮੈਨੂੰ ਲੱਗਦਾ ਵੀ ਜੇਕਰ ਸਹੀ ਆਪਾਂ ਤੁਰੇ ਆਉਂਦੇ ਤਾਂ ਤੁਹਾਨੂੰ ਕੋਈ 4-5 ਵੀਡੀਓ ਪੈ ਜਾਣਗੀਆਂ।
ਹਾਂਜੀ ਵੀਰ ਜੀ, 5-6 ਵੀਡੀਓ ਆਪਾਂ ਪਾ ਦੇਣੀਆਂ ਸੀ ਅੱਜ ਨੂੰ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਚਲੋ ਕੋਈ ਗੱਲ ਨਹੀਂ ਜੀ। ਆ ਦੋਸਤੋ ਵੈਸੇ ਵੀਰਾਂ ਦੇ ਕੋਲ ਮਾਲ ਆਉਂਦਾ ਰਹਿੰਦਾ, ਤੁਰ ਫਿਰ ਕੇ ਲੋਕਲ ਏਰੀਆ ਦੇ ਵਿੱਚੋਂ ਮਾਲ ਕਲੈਕਟ ਕਰਦੇ ਆ।
ਹਾਂਜੀ ਹਾਂਜੀ।
ਇੱਕ ਪਾਸੇ ਜਿਵੇਂ ਆਪਾਂ ਬਿਲਕੁਲ ਨੇੜੇ ਡਰੇਨ ਪੈ ਜਾਂਦੀ, ਬਾਰਡਰ ਏਰੀਆ ਬਿਲਕੁਲ ਨੇੜੇ ਆ, ਹਿੰਦੁਸਤਾਨ ਪਾਕਿਸਤਾਨ ਬਾਰਡਰ ਬਿਲਕੁਲ ਨਜ਼ਦੀਕ ਆ, ਤੇ ਨੇੜੇ ਤੁਰ ਫਿਰ ਕੇ ਜਿਹੜੇ ਪਸ਼ੂ ਖਰੀਦੇ ਜਾਂਦੇ ਆ। ਨੀਲੀ ਦੇ ਪਸ਼ੂ ਵੀ ਆਉਂਦੇ ਆ, ਠੀਕ ਹੈ ਜੀ। ਮੋਹਰਾ ਮਰਾਂ ਦੀਆਂ ਝੋਟੀਆਂ, ਕ੍ਰੋਸ ਕੁਝ ਕੰਗ ਜਿਹੜੇ ਆ ਉਹ ਬਿਲਕੁਲ ਇਕੱਠੇ ਕਰਕੇ ਵੀਰ ਹੋਣੀ ਸੇਲ ਕਰਦੇ ਆ। ਤੇ ਪੜਤਾ ਬਿਲਕੁਲ ਜਾਇਜ਼ ਹੋਊਗਾ, ਜੈਨੂਅਨ ਰੇਟ ਭਾਅ ਪੜਤਾ ਹੋਊਗਾ। ਸੋ ਚੌਂ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਰੇਟ ਪੜਤਾ ਬਿਲਕੁਲ ਜਾਇਜ਼। ਤੇ ਵੀਰ ਜਗਰਾਜ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਜੀ?
ਇਹ ਤੋਂ ਝੋਟੀ ਤੋਂ ਕਰ ਲਈਏ ਪਹਿਲਾਂ ਤੋਂ ਹੀ।
ਆ ਲਓ ਜੀ।
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਇਹ ਵੀਰ ਜੀ ਕੱਲ ਤਕਾਲੀ ਸੂਈ ਆ।
ਅੱਛਾ ਪਹਿਲਣ ਝੋਟੀ ਆ, ਅੱਜ ਸੂਈ ਨੂੰ ਕਿੰਨਾ ਕੁ ਟਾਈਮ ਹੋਇਆ? ਕੱਲ੍ਹ ਹੀ ਸੂਈ ਆ, ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂਜੀ ਵੀਰ ਜੀ, ਅੱਜ ਹੀ ਹੋਈ ਇਹਦੀ, ਇੱਕੋ ਹੀ ਚਵਾਈ ਹੋਈ ਆ।
ਤੇ ਬੋਲੇ ਤੇ ਕੋਈ ਇੱਕ ਅੱਧੇ ਡੰਗ ਦੀ ਚਵਾਈ ਹੋਈ ਹੋਣੀ ਮਾਰਨਿੰਗ ਪਹਿਲੇ ਟਾਈਮ ਦੀ?
ਹਾਂਜੀ, ਮਾਰਨਿੰਗ ਕੀਤੀ ਆ ਚਵਾਈ ਇਹਦੀ, ਤੇ 2 ਕਿਲੋ ਦੁੱਧ ਕੱਢਿਆ ਜੋ, ਐਵੇਂ ਆਖੀ ਜਾਈਏ ਕਿ ਇਹਦੇ ਅਸਲ 5 ਕੱਢਿਆ 7 ਕੱਢਿਆ, 2 ਕਿਲੋ ਬੋਲਾ ਕੱਢਿਆ, ਕੋਈ ਬੱਚੇ ਨੂੰ ਪਿਆਇਆ ਜੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮਗਰ ਕੱਟਾ ਵਾ ਕਿ ਮੇਲ ਫੀਮੇਲ?
ਕੱਟੀ ਕੱਟੀ ਵੀਰ ਜੀ।
ਕੱਟੀ ਆ।
ਹਾਂਜੀ
ਤਾਂ ਦੋਸਤੋ ਮਗਰ ਫੀਮੇਲ ਕਾਫ ਨੂੰ ਜਨਮ ਦਿੱਤਾ ਮਗਰ ਆ, ਤੁਸੀਂ ਵੇਖ ਸਕਦੇ ਜੇ ਕੱਟੀ ਆ, ਠੀਕ ਹੈ ਜੀ।
ਹਾਂਜੀ।
ਕੱਟੀ ਉਠਾ ਕੇ ਆਪਾਂ ਦਿਖਾ ਦਿੰਨੇ ਆ, ਨਾੜੂਏ ਦੇ ਨਾਲ ਬੱਚਾ ਆਹ ਦੇਖੋ, ਠੀਕ ਹੈ, ਗਿੱਲੇ ਨਾੜੂਏ ਦੇ ਨਾਲ ਆਹ ਦੇਖੋ।
ਆ ਵੇਖੋ ਕੂਲਾ ਹੀ ਨਾੜੂ ਇਹਦੇ ਗਿੱਲਾ ਲੈ।
ਅੱਛਾ, ਤੇ ਜਗਰਾਜ ਭਾਈ, ਰਾਤ ਦੱਸਿਆ ਕੱਲ ਸੂਈ ਕਿ ਮਾਰਨਿੰਗ?
ਹਾਂਜੀ ਵੀਰ ਜੀ, ਕੱਲ ਸੂਈ ਜੋ ਇਹ 5 ਵਜੇ ਦੀ ਸੂਈ ਆ।
ਠੀਕ ਆ।
ਹਾਂਜੀ। ਤੇ ਜੇਰ ਜੋਰ ਵੀਰ ਜੀ ਆਪਣੇ ਆਪੇ ਫੋਨ 'ਚ ਵੀਡੀਓ ਆ।
ਜੇਰ ਜੂਰ ਪ੍ਰੋਪਰ ਪੈ ਗਈ ਸੀ? ਠੀਕ ਹੈ, ਪ੍ਰੋਪਰ ਜੇਰ ਜੂਰ ਪੈ ਗਈ ਆ।
ਹਾਂਜੀ ਹਾਂਜੀ, ਪ੍ਰੋਪਰ ਵੀਡੀਓ।
ਠੀਕ ਹੈ ਜੀ।
ਜਿਹੜੇ ਵੀਰ ਭਰਾ ਨੇ ਵੇਖਣੀ ਹੋਊਗੀ, ਆਪਾਂ ਫੋਨ 'ਚੋਂ ਵੀਡੀਓ ਵਿਖਾ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਜੇਰ ਜੂਰ ਪ੍ਰੋਪਰ ਪੈ ਗਈ ਆ, ਉਹਦੀ ਵੀਡੀਓ ਬਕਾਇਦਾ ਵੀਰ ਨੇ ਬਣਾ ਕੇ ਰੱਖੀ ਆ।
ਹਾਂਜੀ ਹਾਂਜੀ।
ਤੇ ਉਹ ਕਿਸੇ ਵੀਰ ਨੇ, ਜਿਹੜਾ ਵੀ ਕੋਈ ਖਰੀਦਦਾਰ ਵੀਰ ਆਉਂਦਾ, ਬੇਸ਼ੱਕ ਤੁਸੀਂ ਵੀਡੀਓ ਦੇਖ ਲਿਓ, ਕਲਿੱਪ ਵੀਰ ਉਹਨਾਂ ਦੇ ਕੋਲ ਬਣਿਆ ਪਿਆ। ਲੈ ਜਗਰਾਜ, ਇੱਕ ਵਾਰੀ ਖੋਲ ਕੇ ਵੀਰ ਤੋਰ ਦਈਏ। ਕੱਦ ਕਾਠੀ ਦੋਸਤੋ ਝੋਟੀ ਦੀ ਚੰਗੀ ਆ। ਤੇ ਮੂੰਹੋਂ ਦੰਦੀ ਕਿਵੇਂ ਆ ਵੀਰੇ?
ਵੀਰ ਜੀ ਕੰਨੀਆਂ ਵਾਲੇ ਦੰਦ ਹਜੇ ਪੁੱਟਨੇ ਵਿਚਾਰੀ ਨੇ।
ਆ ਛਿੱਗੀ ਆ ਨਾ।
ਹਾਂਜੀ, ਛਿੱਗੀ।
ਲਓ ਦੋਸਤੋ, ਛਿੱਗੀ ਝੋਟੀ ਆ, ਠੀਕ ਆ, ਛਿੱਗੀ ਆ, ਮੂੰਹੋਂ ਛੇ ਦੰਦ ਆ, ਕੰਨੀ ਵਾਲੇ ਖੜੇ ਆ ਦੰਦ।
ਹਾਂਜੀ, ਕੰਨਾਂ ਵਾਲੇ ਖੜੇ ਵੀਰ।
ਬਾਕੀ ਵੇਲ ਵੂਲ ਤੁਸੀਂ ਵੇਖੋ, ਕੱਦ ਕੁੱਦ ਤਾਂ ਬਹੁਤ ਸੋਹਣਾ ਕਰਮ ਵਾਲੀ ਨੂੰ, ਠੀਕ ਆ, ਮਾਲਕ ਨੇ ਬਖਸ਼ਿਆ। ਵੇਲ ਵੂਲ ਵੀ ਕਾਫੀ ਸੋਹਣੀ ਆ, ਲੰਬੀ ਵੀ ਕਾਫੀ ਆ ਤੇ ਕੱਦ ਕੁੱਦ ਵੀ ਸੋਹਣਾ ਝੋਟੀ ਦਾ।
ਵੀਰ ਰਾਸਿਆਂ ਮੁੰਦਰੀ ਆ ਤੇ ਝੋਟੀ ਕਾਦੀ ਆ।
ਹਾਂ, ਸਿੰਗੀ ਸੁੰਗੀ ਬਹੁਤ ਟਿਕਾਣੇ ਵਾਲੀ ਆ। ਆਹ ਦੇਖੋ ਜੀ, ਬਿਲਕੁਲ ਛੋਟੀ ਸਿੰਗੀ। ਆ ਲਓ ਜੀ।
ਸੋਹਣਾ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਮੂੰਹ ਚ ਉਂਗਲਾਂ ਪਾਈ ਜਾ, ਕੋਈ ਝੋਟੀ ਨੂੰ ਗੱਲ ਨਹੀਂ।
ਆਹ
ਵੇਖੋ ਲੈ, ਕਈ ਝੋਟੀਆਂ ਛੜੰਗਾਂ ਛੁੰਗੀਆਂ ਮਾਰੀ ਜਾਂਦੀਆਂ, ਲੈ ਜੋ ਮਰਜ਼ੀ ਦਿੱਤੀ ਜਾ।
ਹਾਂ, ਲੈ ਵੀ, ਆ ਲੈ, ਲੈ ਵੀ ਤਸੱਲੀ ਕਰੀ ਚਲੋ ਹੈ।
ਲੈ ਆ ਦੰਦ ਵੀ ਭਾਵੇਂ ਕਿਸੇ ਵੀਰ ਨੂੰ ਵਿਖਾ ਦੇ। ਆ ਲੈ, ਕੋਈ ਇਹੋ ਜਿਹੀ ਗੱਲ ਨਹੀਂ ਨਾ।
ਆ ਮੇਰਾ ਵੀਰ ਗਿਣੀ ਚੱਲਿਆ ਜੇ ਹੈ। ਠੀਕ ਆ ਜੀ। ਤੇ ਝੋਟੀ ਬਹੁਤ ਸੋਹਣੀ ਆ ਦੋਸਤੋ, ਠੀਕ ਆ, ਨਵੀਂ ਝੋਟੀ ਆ। ਤੇ ਆਹ ਥਣ ਦੇਵੇ ਵਾਲੇ ਪਾਸਿਓਂ, ਠੀਕ ਆ ਜੀ। ਅੱਛਾ, ਬਾਕੀ ਜਗਰਾਜ ਚਵਾਈ ਪੋਲੀ ਵੀਰ?
ਚਵਾਈ ਵੀ ਰੂੰ ਆ ਤੇ
ਠੀਕ ਹੈ ਜੀ।
ਮੋਗਾ ਗਿਣ ਤੂੰ ਤੇ ਜਿਵੇਂ ਮੋਗਾ ਆਂਦੇ ਆ।
ਠੀਕ ਹੈ ਜੀ।
ਝੋਟੀ ਨੂੰ ਚਵਾਈ ਗੱਲਾਂ ਪਰੇ ਲੱਗੀਆਂ।
ਚੋਣ ਚਾਣ ਵੀਰ ਚੰਗੀ ਦੱਸ ਰਿਹਾ ਦੋਸਤੋ ਵੀ ਕੁਝ ਕੁ ਕਿਲੋ, 1.5 2 ਕਿਲੋ ਦੀ ਚਵਾਈ ਜਿਹੜੀ ਮਾਰਨਿੰਗ ਹੋਈ ਆ। ਠੀਕ ਆ। ਤੇ ਜਗਰਾਜ ਭਾਈ, ਕੀ ਮੁੱਲ ਕਰਦੇ ਆ, ਕੀ ਡਿਮਾਂਡ ਕਰਦੇ ਪਏ ਜੀ?
ਇਹਦਾ ਵੀਰ ਜੀ ਫੋਨ ਤੇ ਹੀ ਕਰਾਂਗੇ ਵੀਰਾਂ ਨਾਲ ਆਪਾਂ ਰੇਟ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਜਿਹੜਾ ਮਰਜ਼ੀ ਵੀਰ ਆਪਾਂ ਨੂੰ ਫੋਨ ਤੇ ਇਹਦਾ ਗੱਲ ਕਰ ਲਿਆ ਆਪਣੇ ਨਾਲ।
ਮਤਲਬ ਹਾਂ ਹਾਂ ਆ ਠੀਕ ਹੈ।
ਹਾਂਜੀ
ਲਓ ਦੋਸਤੋ, ਇਹਦਾ ਮੁੱਲ ਵੀਰਾਂ ਦਾ ਵੀ ਚਲੋ ਸੱਜਰ ਸੂਈ ਆ, ਕੋਈ 100 ਰੀਜ਼ਨ ਹੋ ਸਕਦਾ ਵੀ ਗਾਂ ਨੂੰ, ਕੋਈ ਹੋ ਸਕਦਾ ਵੀ ਗਾਂ ਨੂੰ ਦੁੱਧ 2-4 ਦਿਨਾਂ ਤੱਕ ਦੁੱਧ ਤੇ ਕਰਕੇ ਪਸ਼ੂ ਸੇਲ ਹੁੰਦਾ ਕਈ ਵਾਰ।
ਹਾਂਜੀ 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 ਹਾਂਜੀ।
ਤੇ ਮੁੱਲ ਇਹਦਾ ਵੀਰਾਂ ਦਾ ਵੀ ਆਪਾਂ ਫੋਨ ਤੇ ਕਰਾਂਗੇ, ਠੀਕ ਆ ਜੀ। ਸੋ ਚਾਹਵਾਨ ਵੀਰ ਤੁਸੀਂ ਜਿਹੜਾ ਦੋਸਤੋ ਸੰਪਰਕ ਕਰ ਲਿਓ, ਮੁੱਲ ਫੋਨ ਤੇ ਕੀਤਾ ਜਾਊਗਾ। ਤੇ ਬਾਕੀ ਚੌੜੇ ਪਿੱਠ ਪੂਰੇ ਦੇ ਵਿੱਚ
ਬਾਕੀ ਵੀ ਰੱਖਣ ਵਾਲੀ ਘਰੇ ਝੋਟੀ ਕਿਤੇ 4-5 ਸੂਏ ਚੋਣ ਵਾਲੀ ਆ ਤੇ ਹੈ ਨਵੀਂ ਪਹਿਲਣ ਝੋਟੀ ਆ, ਛਿੱਗੀ ਆ ਜੇ।
ਆ, ਬਿਲਕੁਲ ਨਵੀਂ ਆ ਜੀ, ਮਗਰ ਵੀ ਵਾਧੇ ਬੰਦੀ ਆ, ਮਗਰ ਵੀ ਕੱਟੀ ਆ।
ਆ ਮਗਰ ਵੀ ਕੱਟੀ, ਦੋ ਹੀ ਦੇਣੀਆਂ ਤੇ ਜਿਹੜੇ ਵੀਰ ਨੂੰ ਦੇਣੀਆਂ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਇਹ ਪਹਿਲੇ ਨੰਬਰ ਤੇ ਕੱਟੀ ਸੀਗੀ, ਝੋਟੀ ਸੀਗੀ। ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਮੱਝ ਦਿਖਾਉਂਦੇ ਆ ਦੋਸਤੋ, ਆਹ ਕਰੋ ਚੈੱਕ। ਤੇ ਜਗਰਾਜ ਬਾਈ, ਇਹਦਾ ਸੂਆ ਕਿਵੇਂ ਆ?
ਇਹਦਾ ਸੂਆ ਵੀਰ ਹੈਗਾ ਤਾਂ ਹੈਗਾ ਜੋ ਓਰੀਜਨਲ ਦੂਜਾ ਹੀ।
ਹਾਂਜੀ।
ਤੇ ਚਲੋ ਅਗਲੇ ਬੰਨੇ ਜਿਹੜੇ ਵੀਰ ਭਰਾ ਨੇ ਵੇਖਣਾ, ਉਹਨੇ ਆਪਦੀ ਸਮਝ ਲੈਣੀ ਆ, ਭਾਵੇਂ ਤੀਜਾ ਗਿਣ ਲੇ, ਪਰ ਹੈਗਾ ਘਰ ਵਾਲਿਆਂ ਵੀਰਾਂ ਨੇ ਐ ਓਰੀਜਨਲ ਦੂਜਾ ਹੀ ਦੱਸਿਆ।
ਹਾਂਜੀ। ਅੱਜ ਦਿਨ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਦਿਨ ਵੀਰ ਜੀ ਅੱਜ 13-14 ਦਿਨ ਹੋ ਗਏ ਜੋ।
ਠੀਕ ਹੈ ਜੀ।
ਹਾਂਜੀ।
ਲਓ ਮਗਰ ਕਟੇ, ਮਗਰ ਇਹਦੇ ਵੀ ਕੱਟੀ ਆ ਗਈ ਆ।
ਆ ਮਗਰ ਕੱਟੀ ਜੋ ਇਹ ਵੀ। ਹਾਂਜੀ ਹਾਂਜੀ,
ਲਓ ਵੀ ਦੋਸਤੋ, ਮਗਰ ਕੱਟੀ ਆ, ਕੋਈ ਤੀਜਾ ਸੂਆ ਮੰਨ ਲਏ, ਬਾਕੀ ਹਰ ਇੱਕ ਭਰਾ ਦੀ ਆਪੋ ਆਪਣੀ ਸਮਝ ਆ।
ਬਸ ਬਸ।
ਕੋਈ 12 14 13 14 ਦਿਨਾਂ ਦੀ ਸੂਈ ਆ, ਠੀਕ ਆ। ਤੇ ਦੁੱਧ ਹੁਣ ਇਹ ਕਿੰਨੇ ਕਿਤੇ ਚੱਲਣ ਡਈ ਆ?
ਇਹ ਵੀਰ ਜੀ 8 ਕਿਲੋ ਦੁੱਧ ਜੋ ਪੱਕਾ ਇਹਦਾ।
8 ਕਿਲੋ।
ਹਾਂਜੀ।
ਚੋਣ ਚਾਂ ਦੀ ਕਿੱਦਾਂ?
ਚੋਣ ਚਾਣ ਵੀਰ ਮੋਗਾ ਇਹ ਵੀ ਤੇ ਐ ਕਿਤੇ ਭੂਰ ਨਹੀਂ, ਛੱਟਾਂ ਨਹੀਂ, ਕਿਤੇ ਗੱਲਾਂ ਭਰੇ ਵੀਰ ਨਾ।
ਐ ਸਾਫ ਸੁਥਰੀ। ਠੀਕ ਹੈ ਜੀ। ਆ ਦੇਖੋ, ਠੀਕ ਹੈ ਜੀ। ਜਿਹੜਾ ਹੁਣ ਨੈਟ ਬਿਲਕੁਲ ਉਹ 8 ਕਿਲੋ ਚਵਾ ਦਾਂਗੇ।
ਵੀਰ ਜੀ 8 ਕਿਲੋ ਅੱਖ ਨੂੰ ਭਾਵੇਂ 10 ਆਖੀ ਜਾਈਏ, ਪਰ ਨਹੀਂ, 8 ਕਿਲੋ ਦੁੱਧ ਆ ਜਿਹੜਾ ਪੱਕਾ ਹੁਣ ਚੋਇਆ ਜਾਣਾ।
ਠੀਕ ਹੈ ਜੀ।
ਹਾਂਜੀ
ਜਾਂ ਵੀਰ ਜਗਰਾਜ, ਇਹ ਵੀ ਖੋਲ ਕੇ ਮਾੜੀ ਤੋਰ ਦਈਏ। ਲਓ ਦੋਸਤੋ, 8 ਕਿਲੋ ਦੁੱਧ, ਕੋਈ 14 15 13 14 ਦਿਨਾਂ ਦੀ ਸੂਈ ਦੇ ਥੱਲੇ। ਸੂਆ ਕੋਈ ਭਰਾ ਤੀਜਾ ਮੰਨ ਲੈ, ਠੀਕ ਆ ਜੀ। ਹੈ ਪਤਲੇ ਪਿੰਡੇ ਦੀ ਆ, ਬਿਲਕੁਲ ਕਾਗਜ਼ ਵਰਗੀ ਚਮੜੀ ਆਪਾਂ ਕਹਿ ਦਿੰਦੇ ਆ, ਬਿਲਕੁਲ ਪਤਲੇ ਪਿੰਡੇ ਦੀ ਮੈਂ ਆ, ਠੀਕ ਆ ਜੀ। ਤੇ ਜਿਵੇਂ ਥੋੜਾ ਜਿਹਾ ਕ੍ਰੋਸ ਅੰਗ ਹੈਗਾ ਕਿਤੇ ਨਾ ਕਿਤੇ ਟੱਚ ਜਿਹੜਾ ਦੋਸਤੋ, ਬਾਰਡਰ ਏਰੀਏ ਦੇ ਕਰਕੇ ਨੀਲੀ ਨਾਲ ਕ੍ਰੋਸ ਜਿਹੜੇ ਪਸ਼ੂ ਕਈ ਮਿਲ ਜਾਂਦੇ ਆ, ਤੇ ਹੋ ਸਕਦਾ ਵੀ ਇਹਦੀ ਮਦਰ ਦੇ ਉੱਪਰ ਕੋਈ niliravi ਦਾ ਸਾਹਣ ਲੱਗਾ ਹੋਇਆ ਹੋਵੇ, ਠੀਕ ਆ ਜੀ। ਉਹਦੇ ਕਰਕੇ ਮਾਰਕਿੰਗ ਜਿਹੜੀ ਆ ਤੁਸੀਂ ਵੇਖੋਗੇ ਮਗਰਲੇ ਖੁਰ ਧੁੱਪੇ ਤੇ ਹਵਾਨੇ ਤੇ ਡੱਬ, ਮੱਥਾ ਬੱਲਾ, ਆਹ ਦੇਖੋ ਜੀ।
ਵੀਰ ਜੀ, ਇਹ ਦੇਖੋ ਮੂੰਹ ਤੋਂ ਤਾਂ ਦੂਜੇ ਜਾਪਦੀ ਆ, ਘਰ ਵਾਲਿਆਂ ਵੀ ਪੱਕੀ ਦੂਜੀ ਦੱਸੀ ਆ।
ਹਾਂ, ਅੱਛਾ ਜੀ,
ਆਹੋ, ਕਿਉਂ ਭਰਾ ਨੇ ਅਗਲੇ ਬੰਨੇ ਜਿਹੜੇ ਵੀਰ ਭਰਾ ਨੇ ਲੈਣੀ, ਉਹਨੇ ਆਪਦੀ ਸਮਝ ਨਾਲ ਲੈਣੀ ਆ ਨਾ।
ਬਸ ਜੀ ਬਸ, ਠੀਕ ਆ ਜੀ। ਚਿਹਰੇ ਮੋਹਰੇ ਤੋਂ ਵੀਰ ਕਹਿੰਦਾ ਵੀ ਦੂਜੇ ਸੂਏ ਵੀ ਆ, ਬਾਕੀ ਅੱਗੇ ਕੋਈ ਵੀਰ ਤੀਜਾ ਵੀ ਮੰਨ ਕੇ ਲੈ ਜਾਊਗਾ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ ਦੋਸਤੋ, ਕੋਈ ਦੂਜੇ ਕੋਈ ਤੀਜੇ ਸੂਏ ਪਸ਼ੂ ਕੋਈ ਆਪਾਂ ਕਹਿ ਦਿੰਦੇ ਵੀ ਬੁੱਢਾ ਨਹੀਂ ਹੋ ਜਾਂਦਾ। ਤੇ ਆਹ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਥਣ ਜਿਹੜਾ ਦੋਸਤੋ ਉਲਟ ਬਹਿਣੀ ਵਾਲੀ ਸਾਈਡ ਤੋਂ ਆ, ਠੀਕ ਹੈ। ਤੇ ਜਗਰਾਜ ਦੀ ਵੀਰੇ ਕੀ ਕਰਦੇ ਆ ਡਿਮਾਂਡ?
ਮੰਗਣ ਨੂੰ ਤਾਂ ਰਾਜ ਵੀਰੇ ਭਾਵੇਂ 75 ਵੀ ਮੰਗੀ ਜਾਈਏ, 70 ਵੀ ਮੰਗੀ ਜਾਈਏ, ਮੰਗਣ ਦੀ ਕਿਹੜੀ ਗੱਲ ਆ, ਆਪਾਂ 68,000 ਦੀ ਮੈਂ ਦੇ ਦਿਆਂ ਨਾ।
ਹਾਂ, ਵੀ 68,000 ਦੀ ਵੀ ਕਸਰ ਕੁਸਰ ਕੱਢ ਕੇ ਛੋਟ ਛੱਪੇ ਕਰਕੇ।
ਸ਼ੋਰ ਛੱਪਾ ਕਰ ਦਿਆਂਗੇ, ਹੋਰ ਹਜ਼ਾਰ ਛੱਡਿਆ, 67,000 ਦੀ ਦੇ ਦਾਂਗੇ।
ਤੋਂ 68,000 ਦੀ ਵੀਰ ਕਹਿ ਰਿਹਾ ਵੀ 68,000 ਦੀ ਦੇ ਦਿਆਂਗੇ, ਵਿੱਚੋਂ ਛੋਟ ਛੱਪਾ ਕੋਈ ਪ੍ਰੇਮ ਮੁਹੱਬਤ ਨਾਲ ਦੋਸਤੋ ਮਾਣ ਤਾਣ ਹੋ ਜਾਊਗਾ ਮੌਕੇ ਤੇ ਘਰ ਆਏ ਕਿਸੇ ਵੀਰ ਦਾ। ਬਾਕੀ ਥਣਾ ਲੇਵੇ ਦੀ ਪੂਰੀ ਸਾਫ ਸੁਥਰੀ ਆ। ਉਹ ਮੇਰਾ ਭਰਾ ਕੋਈ ਆਪਣੀ ਚੋਗੇ ਦੋ ਟਾਈਮ ਤਸੱਲੀ ਕਰ ਲੇ, ਇੱਕ ਟਾਈਮ ਤਸੱਲੀ ਕਰ ਲੇ, ਠੀਕ ਆ। ਇੱਕ ਬਾਈ ਜਗਰਾਜ, ਆ ਆਪਣੇ ਕੋਲ ਮੱਝ ਤੀਜੇ ਨੰਬਰ ਤੇ ਆ ਖੜੀ ਜਿਹੜੀ, ਇਹਦਾ ਕੀ ਵੇਰਵਾ?
ਹਾਂਜੀ ਹਾਂਜੀ ਵੀਰ ਜੀ, ਇਹਦਾ ਵੀਰ ਜੀ ਤੀਜੇ ਸੂਏ ਸੂਈ ਜੋ, ਮਗਰ ਨੀਲੀ ਦੀ ਕੱਟੀ ਆਹ, ਤੇ 8 ਕਿਲੋ ਬੌਲਾ ਜੋ, ਤੇ ਅੱਜ ਚੌਥਾ ਦਿਨ ਹੋਇਆ ਜੋ ਸੂਈ।
ਹਾਂਜੀ, ਠੀਕ ਹੈ ਜੀ। ਤੀਜਾ ਸੂਆ, 4 ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਗਈ।
ਹਾਂਜੀ, ਚੌਥਾ, ਮਗਰ ਕੱਟੀ ਜੋ ਇਹਦੇ ਵੀ ਨੀਲੀ ਦੀ।
ਲਓ ਜੀ, ਮਗਰ ਨੀਲੀ ਦੀ ਕੱਟੀ ਆ ਦੋਸਤੋ।
ਵੇਖੋ ਨੀਲੀ ਦੀ ਕਈ ਵੀਰ ਭਰਾ ਨੀਲੀ ਦੀਆਂ ਕੱਟੀਆਂ ਮੰਗਦੇ ਵੇਖੋ।
ਇਹ ਵੱਖਰੇ ਤੌਰ ਤੇ ਵੀ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਕੱਟੀ ਮਿਲੇ ਤੇ ਜ਼ਰੂਰ ਦੱਸਿਓ ਕਿਤੇ, ਤੇ ਆ ਕੱਟੀ ਬਿਲਕੁਲ ਇਸ ਮਹਿ ਦੇ ਮਗਰ ਹੀ ਆ ਦੋਸਤੋ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਇਹਦੇ ਆ ਨਾੜੂ ਨਾਲ ਲੱਗਾ ਜੋ, ਆ ਗਿੱਲਾ ਨਾੜੂ ਜੋ ਨਾ।
4 ਦਿਨਾਂ ਦਾ ਸੂਆ, 4 ਦਿਨਾਂ ਦੀ ਸੂਈ, ਤੇ ਸੂਆ ਤੀਜਾ ਦੱਸਿਆ ਜੀ, ਤੀਜਾ ਸੂਆ।
ਹਾਂਜੀ ਵੀਰ ਜੀ, ਤੀਜਾ ਸੂਆ। ਆਖਣ ਨੂੰ ਤਾਂ ਦੂਜੇ ਵੀ ਆਖੀ ਜਾਈਏ ਨੇ, ਘਰ ਵਾਲੇ ਤੀਜਾ ਆਖਿਆ, ਤੀਜਾ ਹੀ ਆਖਾਂਗੇ।
ਠੀਕ ਹੈ ਜੀ, ਠੀਕ।
ਹਾਂ,
ਬੌਲਾ ਕਿੰਨਾ ਦੱਸਿਆ? 8 ਕਿਲੋ।
ਬੌਲਾ 8 ਕਿਲੋ ਜੋ ਵੀਰ ਜੀ ਇਸ ਟਾਈਮ ਤੇ।
ਠੀਕ ਹੈ ਜੀ।
ਹਾਂ,
ਲਓ ਜੀ, 8 ਕਿਲੋ ਬੌਲਾ ਦੋਸਤੋ, ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਤੇ niliravi ਦੇ ਵਿੱਚ ਮਗਰ ਕੱਟੀ ਆ। ਤੇ ਆਹ ਦੋਸਤੋ ਪੂਰਾ ਢਾਂਚਾ ਤੁਸੀਂ ਮਹਿ ਦਾ ਦੇਖ ਲਓ, ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਬਣਤਰ, ਆਹ ਫੇਸ ਕੁਆਲਿਟੀ ਆ, ਸਿੰਗ ਥੋੜੇ ਜਿਹੇ ਬੇਮਲੂਮੇ ਜਿਹੜੇ ਦੋਸਤੋ ਬੈਕ ਸਾਈਡ ਤੋਂ ਉੱਚੇ ਖੁੱਲੇ ਵੀ ਆਪਾਂ ਕਹਿ ਦਿੰਦੇ ਵੀ ਉੱਚੇ ਖੁੱਲੇ ਸਿੰਗ ਥੋੜੇ ਜਿਹੇ। ਸੋ ਹਾਈਟ ਮੀਡੀਅਮ ਦੇ ਵਿੱਚ ਪਤਲੇ ਪਿੰਡੇ ਦੀ। ਤੇ ਬਾਕੀ ਚੋਣ ਚਾਣ ਕਿਵੇਂ ਨਿਕਲੀ ਆ?
ਰਾਓ ਚੋਣ ਚਾਣ ਤਾਂ ਮੋਗਾ ਇਹ ਵੀ ਤੇ।
ਤਾਂ ਬੋਲੇ ਬੋਲੇ ਤੋਂ ਵੈਸੇ ਸਾਫ਼ ਕਰ ਦਿੱਤੀ, ਪਤਾ ਲੱਗ ਜਾਂਦਾ ਚਵਾਈ ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਬਰਾਬਰ ਬਿਲਕੁਲ।
ਹਾਂ, ਸਾਫ ਆ ਹੁਣ, ਐ ਪੂਰੀ ਸਾਫ ਆ। ਮੈਂ ਵੀਰ ਜਿਹੜਾ ਆਊਗਾ ਨਾ ਆਪਾਂ ਉਹਨੂੰ ਵੀ ਤਸੱਲੀ ਕਰਾ ਦਿਆਂ, ਜਿਹੜਾ ਭੈਣ ਭਰਾ ਉਸ ਤਰ੍ਹਾਂ ਵੀ ਲਿਜਾਊ ਤੇ ਉਹ ਵੀ ਆਪਣੀ ਤਸੱਲੀ ਤੇ ਵੀ ਲੈ ਜੇ।
ਠੀਕ ਆ ਜੀ।
ਨਾ ਹੋ
ਲਓ ਦੋਸਤੋ, ਚਾਹੇ ਕੋਈ ਵੀਰ ਆਨਲਾਈਨ ਕਰਦਾ ਸੌਦਾ, ਪੁੱਛਣਾ ਫਰਜ਼ ਬਣਦਾ ਮਾਲਕ ਓਨਰ ਤੋਂ ਦੋਸਤੋ, ਕਿਉਂਕਿ ਧਾਰਾਂ ਦੀ ਕੋਈ ਵਾਧ ਘਾਟ ਨਾ ਹੋਵੇ ਬਾਅਦ ਵਿੱਚ ਕੋਈ ਵੀਰ ਆਨਲਾਈਨ ਸੌਦਾ ਕਰਕੇ, ਠੀਕ ਹੈ।
ਨਾ ਨਾ ਬਸ ਬਸ
ਜੇ ਆਨਲਾਈਨ ਵੀ ਕੋਈ ਸੌਦਾ ਕਰਦਾ, ਬੇਸ਼ੱਕ ਆਪਾਂ ਹਰ ਵਾਰ ਕਹਿੰਦੇ ਹਾਂ ਵੀ ਇੱਕ ਅੱਧੀ ਵਾਰੀ ਵੀਡੀਓ ਕਾਲ ਤੇ ਤੁਸੀਂ ਚਵਾ ਕੇ ਬੇਸ਼ੱਕ ਤਸੱਲੀ ਕਰਵਾ ਲਿਓ, ਠੀਕ।
ਵੀਰ ਰਾਸਿਆ ਨਾ ਅਜੇ ਤੱਕ ਝੂਠ ਮਾਰ ਕੇ ਦਿੱਤੀਆਂ ਤੇ ਨਾ ਦੇਣੀਆਂ ਹੀ ਆਗਾ।
ਸਹੀ ਹੈ ਜੀ। ਤੇ ਮਾਲ ਪਹਿਲਾਂ ਵੀ ਆਪਾਂ ਪਾਇਆ, ਮੈਨੂੰ ਤਾਂ ਮਿੰਟਾਂ ਸਕਿੰਟਾਂ 'ਚ ਹੀ ਵਿਕ ਗਿਆ ਸੀਗਾ।
ਤੇ ਮਾਲਕ ਦੀ ਮਿਹਰ ਹੋਈ ਆ ਤੇ
ਹਾਂ ਠੀਕ ਹੈ। ਲੈ ਵੀਰ ਜਗਰਾਜ, ਲੰਮਾ ਤੋਰ ਦਿਆ ਜਿਹਨੂੰ ਬਾਈ।
ਇਹ ਵੀ ਰਾਸਿਆ ਆਪਾਂ ਇਸ ਤਰ੍ਹਾਂ ਦੇ ਮੁੱਲ ਹੀ ਪਾਉਣੇ, ਉੱਡਦੀਆਂ ਹੀ ਜਾਣ।
ਹੂੰ ਹੂੰ ਲਓ ਜੀ, ਠੀਕ ਆ। ਸੋ ਹਾਈਟ ਜਿਹੜੀ ਦੋਸਤੋ ਮੀਡੀਅਮ ਹਾਈਟ ਆ, ਮੀਡੀਅਮ ਕੋਈ ਦਰਮਿਆਨੀ ਮੀਡੀਅਮ ਹਾਈਟ ਵੀ ਮੰਨ ਕੇ ਤੁਸੀਂ ਸੌਦਾ ਕਰ ਲਓਗੇ ਤੇ ਕੋਈ ਦੋ ਰਾਇਆਂ ਨਹੀਂ ਗੀਆਂ, ਠੀਕ ਆ ਜੀ। ਤੇ ਜਿਹੜੀ ਵੱਡੀ ਆ ਮੱਝ ਉਹਨੂੰ ਵੱਡੀ ਆਪਾਂ ਕਹਿ ਦਿੰਦੇ ਆ ਵਿੱਚੇ, ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਨੂੰ ਵੇਖਣ ਦਾ ਐਂਗਲ ਦੇ ਹਿਸਾਬ ਨਾਲ ਲੱਗੇ ਵੀ ਕੋਈ ਪਸ਼ੂ ਬਾਹਲਾ ਵੱਡਾ। ਹਾਈਟ ਮੀਡੀਅਮ ਦਰਮਿਆਨੀ ਮੰਨ ਕੇ ਸੌਦਾ ਕਰ ਲਿਓ, ਠੀਕ ਹੈ। ਠੀਕ ਆ। ਤੇ ਜਗਰਾਜ ਇਹਦਾ ਫਿਰ ਮੁੱਲ ਭਰਾ ਕੀ ਕਰਦਾ ਪਿਆ, ਕਿੱਥੋਂ ਤੱਕ ਦੇ ਦਈਏ?
ਇਹਦਾ ਰਾਸਿਆ ਆਪਾਂ ਕੱਟੀ ਦਾ ਮੁੱਲ ਹੀ ਮੰਗਣਾ ਇੱਕ ਹਿਸਾਬ ਦਾ ਤੇ।
ਹਾਂ,
ਇਹਦਾ ਰਾਸਿਆ ਕੋਈ 70 ਨਹੀਂ ਮੰਗਣਾ, ਕੋਈ 69 ਨਹੀਂ ਮੰਗਣਾ, ਇਹ ਵੀ 68,000 ਦੀ ਦੇ ਦਿਆਂਗੇ।
68 68 ਦੀਆਂ ਜਾਂਦੀਆਂ ਦੋਵੇਂ।
ਆ 68 68 ਦੀਆਂ ਹੀ ਜਾਣ ਦੇ ਤੂੰ ਕੋਨੀ ਦਾ ਨਾ।
ਲਓ ਵੀ ਦੋਸਤੋ, 68,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ।
ਆ 68,000 ਚ ਆ ਕੱਟੀ ਤੇ ਨਹੀਂ ਉਤਰਾ ਦੇਣ ਵਾਲੀ ਤੇ ਜਾਣ ਦੇ ਤੂੰ 68 ਚ ਹੀ ਨਾ, ਯਾਦ ਹੀ
ਹਾਂ ਨਹੀਂ, ਚਲੋ ਕੋਈ ਭੈਣ ਭਰਾ ਯਾਦ ਹੀ ਕਰੂਗਾ ਵੀ ਮਗਰ ਕੱਟੀ ਵੀ ਆ ਗਈ, ਉਹ ਵੀ niliravi ਦੀ, ਠੀਕ ਹੈ ਜੀ।
ਨੀਲੀ ਦੀ। ਨਹੀਂ ਤਾਂ ਇਸ ਤਰ੍ਹਾਂ ਦੀਆਂ ਕੱਟੀਆਂ ਦੇ 20 20 ਮੰਗੀ ਜਾਂਦੇ ਲੋਕ ਨਾ।
ਆ ਕੋਈ ਸ਼ੱਕ ਨਹੀਂਗਾ। ਲਓ ਵੀ ਦੋਸਤੋ, ਦੋ ਸ਼ੌਂਕ ਪੂਰੇ ਹੋ ਜਾਣੇ। ਚਲੋ ਕਿਸੇ ਵੀਰ ਨੇ ਬਿਲਕੁਲ ਦੁੱਧ ਦਾ ਵੀ ਜਿਹੜਾ ਪੂਰਤੀ ਕਰਨੀ ਹੈ, ਘਰੇ ਦੁੱਧ ਬਾਦ ਲਈ ਵੀ ਪਸ਼ੂ ਖਰੀਦਣਾ ਹੁੰਦਾ, ਤਾਂ ਮਗਰ ਕੋਈ ਸ਼ੌਂਕ ਰੱਖਦਾ ਵੀ ਚਲੋ niliravi ਦਾ ਬੱਚਾ ਮਿਲ ਜੇ, ਕੱਟੀ ਕੁੱਟੀ ਆ ਜੇ, ਜਾਂ ਉਹ ਵੀ ਬਿਲਕੁਲ ਡਿਮਾਂਡ ਤੁਹਾਡੀ ਪੂਰੀ ਹੋ ਜਾਣੀ।
ਇਹ ਬੜੇ ਭੈਣ ਭਰਾ ਫੋਨ ਲਾਉਂਦੇ ਰਾਸਿਆ ਕਿ ਕੱਟੀ ਨੀਲੀ ਦੀ ਚਾਹੀਦੀ ਆ, ਆ ਮੱਝ ਨਾਲ ਨੀਲੀ ਦੀ ਕੱਟੀ ਦੇ ਦੇਣੀ ਆਪਾਂ।
ਹਾਂਜੀ ਹਾਂ, ਬਿਲਕੁਲ।
ਨਾ।
ਲਓ ਦੋਸਤੋ, ਇਹ ਵੀ 68,000 ਦੀ ਮਿਲ ਜੂਗੀ। ਤੇ ਜਗਰਾਜ ਭਾਈ, ਇੱਕ ਆਪਣੇ ਕੋਲ ਅੰਦਰ ਜਿਹੜਾ ਨਗ ਬੱਝਾ, ਇਹ ਗੱਭਣ ਮੈਂਹ ਆ ਗਈ ਹੈ।
ਹਾਂਜੀ ਹਾਂਜੀ, ਗੱਭਣਿਆ ਵੀਰ ਜੀ।
ਲਿਓ ਜੀ, ਠੀਕ ਹੈ ਜੀ। ਸੋ ਇਹ ਨੀਲੀ ਦੀ ਮੈਂਹ ਆ ਦੋਸਤੋ, ਵੇਖੋ ਗੱਭਣ ਮੈਂਹ ਆ ਤੇ ਨੀਲੀ ਦੀ ਮੱਝ, ਤੇ ਕੱਦ ਕਾਠਾ ਤੁਸੀਂ ਇਸ ਮੱਝ ਦਾ ਵੇਖ ਕੇ ਇੱਕ ਵਾਰੀ ਜ਼ਰੂਰ ਚੈੱਕ ਕਰੋ। ਹਾਈਟ ਹੁਈਟ ਫੁੱਲ ਬੜਾ ਫੁੱਲ, ਤਾਂ ਥੱਲਿਓਂ ਵੀ ਬਖਾਲਾ ਵੇਖੋ ਬਹੁਤ ਸੋਹਣਾ। ਆ ਕਰੋ ਜੀ, ਚੌੜਾ ਪਿੱਠ ਪੂੜਾ, ਬਿਲਕੁਲ ਚੌੜੇ ਚਗਾਠੇ ਦੀ।
ਰਾਸਿਆ ਠੰਡੀ ਬੜੀ ਮੈਂ ਜਿਸ ਤਰ੍ਹਾਂ ਮਰਜ਼ੀ ਬੈਠਾ ਫੇਰ ਇੱਧਰ ਚੱਲਣ ਵਾਲੀ ਨਹੀਂ ਆ, ਮੋਗਾ ਹੀ ਇਹ ਵੀ ਤਿੱਪਣ ਤੁੱਪਣ ਨਾ।
ਹਾਂ ਹਾਂ, ਠੀਕ ਆ ਜੀ, ਹੈ ਵੀ ਬਿਲਕੁਲ ਸਿੰਗਲ ਹੱਡੀ ਦੀ ਆ, ਠੀਕ ਆ ਜੀ।
ਨਾ
ਸੋ ਮੱਝ ਚੰਗੀ ਆ ਦੋਸਤੋ, ਕੱਦ ਵੀ ਵੱਡਾ ਹੈ ਤੇ ਨੀਲੀ ਦੇ ਵਿੱਚ ਜਿਹੜੇ ਵੀਰ ਸ਼ੌਂਕ ਰੱਖਦੇ ਵੀ ਨੀਲੀ ਦੇ ਵਿੱਚ ਪਸ਼ੂ ਖਰੀਦਣ ਦਾ, ਤੇ ਨੀਲੀ ਦੀ ਮੱਝ ਆ, ਮੱਥੇ ਬਲ, ਬਿੱਲੀ ਬੋਲੀ ਮਨਕੀ ਅੱਖ ਆ ਦੋਸਤੋ, ਮਗਰਲੇ ਖੁਰ ਤੋਂ ਪਿਆ, ਠੀਕ ਆ। ਤੇ ਜਗਰਾਜ ਭਾਈ, ਇਹ ਸੂਆ ਇਹ ਕਿੰਨਵਾਂ ਸੂੰਦੀ ਅੱਗੇ?
ਸਰਾਸਿਆ ਇਹਨੇ ਤੀਜੇ ਸੂਏ ਸੂਣਾ ਹੀ ਪੱਕਾ ਹੁਣ।
ਤੀਜਾ, ਤੀਜਾ ਸੂਆ ਆ।
ਆਹ ਦਿਨ ਇਹ 4 ਤੋਂ 5 ਕੁ ਦਿਨ ਦਾ ਘੇਰਾ ਗਏ।
ਦਿਨ ਕਿੰਨੇ ਕੁ ਲੈ ਜੂ ਜੀ? 4-5 ਕੁ ਦਿਨ।
ਆਹ 4-5 ਕੁ ਦਿਨ।
ਠੀਕ ਆ ਜੀ।
ਹਾਂ
ਲਓ ਦੋਸਤੋ, 4-5 ਕੁ ਦਿਨ ਹਜੇ ਸਮਾਂ ਪੈਂਡਿੰਗ ਆ। ਤੇ ਬਾਕੀ ਥਣ ਲੇਵੇ ਵਾਲੇ ਪਾਸਿਓਂ ਦੋਸਤੋ ਪੂਰੀ ਕਮਾਲ ਆ, ਨੋ ਡਾਊਟ। ਕੋਈ ਦੂਰੋਂ ਵੀਰ ਨੇੜਿਓਂ ਵੀਰ ਕੋਈ ਸੰਪਰਕ ਕਰਦਾ, ਥੱਲਿਓ ਬਣ ਕਾਫੀ ਰਹੀ ਆ, ਵੇਖ ਸਕਦੇ ਤੁਸੀਂ ਘੱਟੋ ਘੱਟ ਵੀ ਅੱਧੀ ਕੁ ਜੇ ਬਣੀ ਆ ਥੱਲਿਓ, ਅੱਧੀ ਕੁ ਆਈ ਹੈ ਜੇ ਕਰਮਾਂ ਵਾਲੀ, 5 ਕੁ ਦਿਨਾਂ ਦੇ ਵਿੱਚ ਪੂਰੀ ਬਣ ਕੇ ਤਿਆਰ ਹੋ ਜਾਊਗੀ। ਹਜੇ ਸਮਾਂ ਇਹਦਾ ਸੂਣ 'ਚ ਕਾਫੀ ਪਿਆ, ਠੀਕ ਹੈ, 5-6 ਦਿਨ ਬਹੁਤ ਇਹਦੇ ਲਈ ਆ। ਬਾਕੀ ਸਿੰਗਲ ਹੱਡੀ ਦੇ ਵਿੱਚ ਆਹ ਵੇਖੋ, ਚੌੜਾ ਪਿੱਠ ਪੂੜਾ, ਪੂਰੀ ਭਾਰੀ ਆ, ਵਜਨ ਲੋਡ ਫੁੱਲ ਬੜਾ ਫੁੱਲ ਆ।
ਰਾਸਿਆ ਘਰ ਵਾਲਿਆਂ ਵੀਰਾਂ ਨੇ ਦੱਸਿਆ ਦੁੱਧ ਦੱਧ ਨੂੰ ਬੜੀ
ਦੁੱਧ ਪਿਛਲੇ ਸੂਬੇ ਦਾ ਕੋਈ ਪੁੱਛਿਆ ਵੀਰ?
ਆਹ। ਚਾ ਪਿਛਲੇ ਸੂਏ ਦਾ ਪੁੱਛਿਆ ਤੇ 14 ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਇੱਥੇ ਗਰਮੀ 'ਚ ਹੀ ਸੂਈ ਇਸੇ ਮਹੀਨੇ 'ਚ ਕਰਮਾਂ ਵਾਲੀ, ਹਰ ਵਰਿਆਈ ਮੈਂ ਨਾ।
ਇਹ ਸਾਲ ਹਰ ਵਾਰੀ ਆਈ ਆ। ਠੀਕ ਹੈ ਜੀ,
ਤੇ ਇਹ ਭੈਣ ਭਰਾਵਾਂ ਨੇ ਉਹਨਾਂ ਇਹ ਗੱਲ ਆਖੀ ਹਾਵੇ ਨਾੜਾਂ ਨੂੜਾਂ ਕਿਹੜੇ ਰੋਗ ਮੈਂ ਇਹਨੂੰ ਲੱਗੀਆਂ।
ਹਾਂ ਬਿਲਕੁਲ,
ਤੇ ਬਾਕੀ ਉਹਨਾਂ ਵੀਰ ਨੇ ਇਹ ਗੱਲ ਆਖੀ ਕਿ ਹਰ ਵਰਿਆਈ ਮੈਂ ਮੇਰੀ ਸਾਉਣ 'ਚ ਹੀ ਪਹਿਲੇ ਸੂਏ ਸੂਈ ਤੇ ਸਾਉਣ 'ਚ ਹੀ ਆ ਤੀਜੇ ਸੂਏ ਸੂਣ ਲੱਗੀ ਤੇ ਸਾਉਣ 'ਚ ਹੀ ਮਗਰਲੇ ਸੂਏ ਸੂਈ ਹੈ।
ਹਾਂ ਵੀ ਸਾਲ ਸਾਲ ਬਾਅਦ ਤੁਰੀ ਆਉਂਦੀ ਆ।
ਸਾਲ ਸਾਲ ਬਾਅਦ ਕਰਮਾਂ ਵਾਲੀ ਸੂਈ ਜਾਂਦੀ।
ਹਾਂ ਲਓ ਵੀ,
ਤੇ ਉਹਨਾਂ ਵੀ ਵੀਰਾਂ ਨੇ ਇਹ ਆਖੀ ਗੱਲ ਕਿ ਜੇ ਕਿਸੇ ਭੈਣ ਭਰਾ ਨੂੰ ਦੇਣੀ ਇਹ ਦਹੀਂ ਕਿਤੇ ਘਰ ਵਾਲੇ ਨੂੰ ਕਿਤੇ ਯਾਦ ਕਰੂਗਾ, ਆ ਯਾਦ ਕਰੂ ਕੋਈ ਭੈਣ ਭਰਾ ਨਾ।
ਹਾਂ ਵੀ ਯਾਦ ਕਰੂਗਾ ਕੋਈ ਹੈ। ਠੀਕ ਆ, ਠੀਕ ਆ ਜੀ। ਲਓ ਵੀ ਦੋਸਤੋ, ਡਾਇਰੈਕਟ ਵੇ ਨਾਲ ਵੀ ਕਾਫੀ ਵੀਰ ਡਿਮਾਂਡ ਕਰਦੇ ਵੀ ਸਿੱਧਾ ਕਿਸੇ ਦੇ ਘਰੋਂ ਪਸ਼ੂ ਖਰੀਦਿਆ ਜਾਵੇ। ਚਲੋ ਜੋ ਵੀ ਜਾਣਕਾਰੀ ਪਿੱਛੋਂ ਮਿਲੀ ਆ ਇਸ ਮੱਝ ਦੀ ਬਿਲਕੁਲ ਸੰਬੰਧਿਤ, ਠੀਕ ਹੈ ਜੀ, ਰਿਗਾਰਡਿੰਗ ਉਹ ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤੀ ਆ। ਵੀ ਪਿਛਲੇ ਸੂਬਿਆਂ ਦੇ ਜੇਕਰ ਮਿਲਕ ਰਿਕਾਰਡ ਦੀ ਗੱਲ ਕਰੀਏ, 14-14 ਕਿਲੋ ਦੁੱਧ ਨੇ ਭਰਾਇਆ ਦੱਸਣ ਮੁਤਾਬਕ ਵੀਰ ਦੇ ਵੀ ਉਹਨਾਂ ਦੱਸਿਆ ਜੋ ਆਪਾਂ ਨੂੰ, ਠੀਕ ਆ।
ਆ ਪਹਿਲੇ ਸੂਏ ਉਹਦੇ ਕਰਮ ਵਾਲੀ ਨੇ 12 ਕਿਲੋ ਦੁੱਧ ਦਿੱਤਾ, ਦੂਜੇ ਸੂਏ 14 ਕਿਲੋ ਦਿੱਤਾ ਹੈ।
ਹਾਂ
ਤੇ ਐਰਕੀ ਚਲੋ ਆਪਾਂ 15 ਦੀ ਨਹੀਂ ਆਸ ਕਰਦੇ, ਆਪਾਂ 14 ਕਿਲੋ ਹੀ ਆਸ ਹੀ ਕਰਦੇ ਮੈਂ ਥੱਲੇ,
ਆ ਚਲੋ ਜੋ ਪਿਛਲੇ ਸੂਬੇ ਦਿੱਤਾ ਉਸੇ ਹਿਸਾਬ ਨਾਲ।
ਉਸੇ ਹਿਸਾਬ ਨਾਲ ਹੀ ਆਪਾਂ ਗੱਲ ਕਰਦੇ ਜੋ ਵੀਰਾਂ ਨੇ ਗੱਲ ਆਖੀ।
ਹਾਂ ਬਾਕੀ ਤੋੜ ਕੇ ਵਿਖਾਉਣੇ ਆ ਦੋਸਤੋ, ਤੁਸੀਂ ਵੇਖੋਗੇ ਵਜਨ ਤੇ ਵਜੂਦ ਵੇਖੋਗੇ, ਬਾਕੀ ਥੱਲਿਓਂ ਵੇਖੋਗੇ ਬਹੁਤ ਸੋਹਣਾ ਕਮਾਲ ਦਾ ਅਡਰ ਤਿਆਰ ਕਰ ਰਹੀ ਆ। ਤੇ ਢਾਂਚਾ ਢੂੰਚਾ ਇਸ ਮਹਿ ਦਾ ਚੰਗਾ, ਠੀਕ ਆ ਜੀ। ਇੱਕ ਵਾਰੀ ਤੁਹਾਨੂੰ ਲੰਬਾ ਤੋੜ ਕੇ ਦਿਖਾ ਦਈਏ ਆਪਾਂ ਇੱਧਰ। ਆਹ ਕਰੋ ਜੀ,
ਰਾਸਿਆ ਮੈਂ ਕਾਦੀ ਹਾਥੀ ਆ ਤੇ।
ਹਾਂ, ਸੋ ਨੀਲੀ ਦੇ ਪਸ਼ੂ ਦੀ ਦੋਸਤੋ ਇਹ ਵੀ ਕਾਫੀ ਸਿਫਤ ਆ, ਬਹੁਤ ਸੋਹਣਾ ਢਾਂਚਾ ਢੂੰਚਾ ਹੁੰਦਾ, ਠੀਕ ਆ ਜੀ। ਚੌੜਾ ਚਗਾਠਾ, ਬਿਲਕੁਲ ਚੌੜਾ ਪਿੱਠ ਪੁੜਾ ਤੇ ਹਾਈਟ ਲੈਂਥ ਤੁਸੀਂ ਆ ਦੇਖ ਹੀ ਲਈ ਆ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਪੂਰੀ ਭਾਰੀ ਆ, ਵਜਨ ਲੋਡ ਫੁੱਲ ਬੜਾ ਫੁੱਲ ਆ, ਠੀਕ ਆ ਜੀ। ਆ ਤੋਰ ਲਓ ਜੀ।
ਹਟ ਹਟ ਕਮਲੀ ਮੈਂ ਹੋ ਦੇ ਮੂੰਹ।
ਠੀਕ ਹੈ ਜੀ।
ਓਏ ਕਾਲੀ ਪੈਂਦੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਲਾਸਟ ਵਿੱਚ ਦੋਸਤੋ ਨਗ ਸੀ ਜਿਹੜਾ ਆਪਾਂ ਤੁਹਾਨੂੰ ਦਿਖਾਉਣਾ, ਗੱਭਣ ਪਸ਼ੂ ਆ ਤੇ ਚੰਗੀ ਮੱਝ ਆ। ਬਾਕੀ ਕੋਈ ਵੀਰ ਚੰਗਾ ਪਸ਼ੂ ਧਨ ਖਰੀਦਣਾ ਚਾਹੁੰਦਾ, ਕੋਈ 12 ਲੀਟਰ ਪਲੱਸ ਮਿਲਕਿੰਗ ਦੀ ਕਈ ਵੀਰ ਬਿਲਕੁਲ ਡਿਮਾਂਡ ਕਰਦੇ ਆ ਤੇ ਹੱਥ ਤੁਸੀਂ ਪਾ ਸਕਦੇ ਜੇ। ਮੱਝ ਨਾਰਮਲੀ ਇੱਕ ਚੰਗਾ ਦੁੱਧ ਚਵਾ ਦੂਗੀ, ਚੰਗੀ ਸੇਵਾ ਰਹੀ ਕਿਸੇ ਵੀਰ ਦੀ। ਤੇ ਜਗਰਾਜ, ਕੀ ਮੁੱਲ ਕਰਾਂਗੇ ਇਹਦਾ, ਲੈਣ ਦੇਣ ਵਾਲਾ ਗੱਲਬਾਤ?
ਰਾਸਿਆਂ ਲੋਕੀ ਤਾਂ ਇੱਕ 20 ਵੀ ਮੰਗੀ ਜਾਂਦੇ ਇਸ ਤਰ੍ਹਾਂ ਤਰ੍ਹਾਂ ਦੀਆਂ ਮਹੀਂ ਦਾ, ਇੱਕ 10 ਵੀ ਮੰਗੀ ਜਾਂਦੇ ਆ।
ਹਾਂ ਆ ਬਿਲਕੁਲ।
ਆਪਾਂ ਨਹੀਂ ਇੰਨੇ ਮੰਗਣੇ, ਆਪਾਂ ਤਾਂ 90,000 ਦੀ ਦੇ ਦਿਆਂਗੇ।
90,000 ਦੀ?
ਆਹ।
ਹਾਂ ਨਾ ਜੀ।
ਨਹੀਂ ਤਾਂ ਨਹੀਂ ਤੇ 14-15 ਕਿਲੋ ਦੁੱਧ ਵਾਲੀ ਤੈਨੂੰ ਰਾਸਿਆ ਕਿੰਨੇ ਕਿੰਨੇ ਦੀਆਂ ਲੋਕ ਦਿੰਦੇ ਹੈਂ।
ਹਾਂ ਬਿਲਕੁਲ ਜੀ ਬਿਲਕੁਲ। ਇਹ ਤਾਂ ਕਿਸੇ ਵੀਰ ਦੀ ਚੱਲ ਕਿਸਮਤ ਆ, ਨਹੀਂ ਤੇ 90 ਮੰਨ ਲਓ 15-14 ਕਿਲੋ ਕੋਈ ਦੁੱਧ ਚਵਾ ਕੇ ਦਵੇ ਤੇ ਫਿਰ ਤਾਂ ਹੋਰ ਗੱਲ ਆ।
ਫਿਰ ਤਾਂ ਹੋਰ ਗੱਲ ਆ।
ਤੇ ਚਲੋ ਇਹ ਗੱਭਣ ਆਪਾਂ ਸੇਲ ਕਰਨੀ ਆ।
ਗੱਭਣ ਆਪਾਂ ਸੇਲ ਕਰਨੀ ਆ, ਜੇ ਤਾਂ ਆਪਾਂ ਕਿਸੇ ਭੈਣ ਭਰਾ ਨੂੰ ਚਵਾ ਕੇ ਦਿੰਦੇ ਹੁਣ ਆਪਾਂ ਮੌਕੇ ਤੇ, ਤੇ ਫਿਰ ਤਾਂ ਆਪਾਂ ਹੋਰ ਮੁੱਲ ਕਰਦੇ।
ਆਹ ਹੋਰ ਕਰਦੇ।
ਹੁਣ ਤਾਂ ਕਿਸੇ ਭੈਣ ਭਰਾ ਨੇ ਜਾ ਕੇ ਉਹਨੇ ਵੀ ਕੋਈ ਰਾਤ ਭੰਨਣੀ ਹੈ,
ਚੱਲ ਇਹ ਵੀ ਗੱਲ ਆ ਵੀ ਨਾਲ ਦੀ ਨਾਲ ਵਪਾਰ ਦਾ ਕੰਮ ਟਿਕਾਈ ਨਹੀਂ ਜਾਂਦੀ ਨਾ ਟਾਈਮ।
ਟਿਕਾਈਆਂ ਨਹੀਂ ਜਾਂਦੀਆਂ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਤਾਂ ਦੋਸਤੋ ਇਹ ਵੀ ਮਜਬੂਰੀ ਬਣ ਜਾਂਦੀ ਵਪਾਰੀ ਵੀਰਾਂ ਦੀ, ਨਹੀਂ ਤੇ ਮੈਨੂੰ ਲੱਗਦਾ ਵੀ 14 ਲੀਟਰ ਜੇਕਰ ਕਿਹਾ ਗਿਆ ਤੇ ਬਹੁਤੇ ਵੀਰਾਂ ਨੂੰ ਹੁੰਦਾ ਵੀ 14 ਲੀਟਰ ਜੇ ਚਵਾ ਕੇ ਵੀਰ ਦੇ ਦੇ ਤੇ ਫਿਰ ਦੋਸਤੋ ਥੋੜਾ ਜਿਹਾ ਮੁੱਲ ਦੇ ਵਿੱਚ ਕਾਫੀ ਫਰਕ ਪੈ ਜਾਣਾ, ਠੀਕ ਹੈ ਜੀ।
ਕਿਤੇ
ਉਹ ਵੀ ਉਤਾਰ ਚੜ੍ਹਾਅ ਵੇਖਣ ਦੇ ਵਿੱਚ ਆਉਂਦਾ ਹੀ ਹੈ ਬਾਅਦ ਵਿੱਚ। ਤੇ ਫਿਲਹਾਲ
ਰਾਸਿਆਂ ਜਿਹੜੀਆਂ ਆਪਾਂ ਮਹੀਆਂ ਦੀਆਂ ਤੁਹਾਨੂੰ ਫੋਨ ਲਾਉਂਦੇ ਰਹੇ ਨਾ ਵੀਡੀਓ ਪਾਉਣ ਲਈ, ਕਿਤੇ ਵੀਰ ਭਰਾ ਕਿਤੇ ਉਹ ਮਹੀਂ ਵੇਂਦੇ ਨਾ, ਆਪਾਂ ਨੀਲੀ ਦੀ ਝੋਟੀ ਦਿੱਤੀ ਆ, ਉਹ ਤੋਂ ਵੀ ਐਲੋ ਕਰ ਝੋਟੀਆਂ ਦਿੱਤੀਆਂ ਵੀਰਾਂ ਨੂੰ, ਬੜੀਆਂ ਚੰਗੀਆਂ, ਬਹੁਤੀਆਂ ਬਹੁਤੀਆਂ ਵਧੀਆ ਵਧੀਆ ਝੋਟੀਆਂ ਵੇਖ ਗਈਆਂ ਨਾ ਹੋ ਕਿਤੇ ਨਾ।
ਆਹ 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 ਚੰਗੀ ਚੰਗੀ ਆਈ ਆ। ਬਿਲਕੁਲ ਬਿਲਕੁਲ। ਲਓ ਦੋਸਤੋ ਬਹੁਤ ਸਿਰੇ ਸਿਰੇ ਦੇ ਪਸ਼ੂ ਨਿਕਲਦੇ ਆ। ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ ਕਿ ਬਾਰਡਰ ਏਰੀਆ ਤੇ ਬਹੁਤ ਚੰਗੇ ਚੰਗੇ ਪਸ਼ੂ ਹੱਥ ਲੱਗਦੇ ਆ ਵੀਰ ਹੋਣਾ ਦੇ, ਤੇ ਜਦੋਂ ਕੋਈ ਚੰਗਾ ਪਸ਼ੂ ਨਿਕਲਦਾ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਤੇ ਫਿਲਹਾਲ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖਦੇ ਹੋ। ਤੇ ਜਗਰਾਜ ਭਾਈ 90 ਚੋਂ ਮਾਨਤਾਨ
ਰਾਸਿਆ ਮਾਨ ਤਾਂ ਹੁਣ ਚਲੋ ਆਂਦੇ ਜੋ ਤੇ ਦੋ ਹੋਰ ਛੱਡਿਆ, 88 ਦੀ ਦੇ ਦਿਆਂਗੇ।
ਹੈਂ, 88 ਦੀ ਆ ਦੇ ਦਈਏ ਪਰਾਂ ਹੈ, ਦੇ ਦਈਏ।
ਆ ਦੇ ਦਿਆਂਗੇ 88 ਦੀ ਦੇ,
ਕੋਈ ਵੀਰ ਗੋਣੀ ਹਨਾ ਗਾਊਗਾ ਵੀ ਯਾਰ ਘੱਟੋ ਘੱਟ ਵੀ ਚੰਗੀ ਮਿਲਕਿੰਗ ਵਾਲੀ ਮੱਝ ਆ ਗਈ ਇੰਨੇ ਦੀ।
ਕਿਤੇ ਯਾਦ ਹੀ ਕਰੂ ਕਿਤੇ ਕੋਈ ਭਰਾ।
ਤੇ ਜਗਰਾਜ ਭਾਈ, ਇਹ ਨਗ ਸੀ ਅੱਜ ਆਪਣੇ ਕੋਲ ਟੋਟਲ 4, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ। ਨੰਬਰ 73409 35492 ਤੇ 88727 ਤੇ 07587।
ਹਾਂਜੀ ਹਾਂਜੀ, ਹਾਂ ਠੀਕ ਆ ਜੀ, ਆ ਜਾਈਏ ਫਿਰ ਬਾਹਰ ਵੀਰ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਐਨੀਮਲ ਸੀ ਅੱਜ ਵੀਰ ਜਗਰਾਜ ਉਹਨਾਂ ਦੇ ਕੋਲ ਤੇ ਵੀਰ ਗੁਰਭੇਜ ਸਿੰਘ ਉਹਨਾਂ ਦੇ ਘਰ। ਟੋਟਲ 4 ਪਸ਼ੂ ਤੁਹਾਨੂੰ ਦਿਖਾਤੇ ਆ। ਸੋ ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਬਾਕੀ ਤੁਸੀਂ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਕੰਟੈਕਟ ਕਰ ਲਿਓ ਐਨੀ ਟਾਈਮ। ਠੀਕ ਹੈ ਜੀ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਵਾਹ ਵਾਹਿਗੁਰੂ ਜੀ ਕੀ ਫਤਿਹ।